ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, Sath Television ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਮੇਰੇ ਨਾਲ ਗੱਲਬਾਤ ਦੇ ਵਿੱਚ ਸ਼ਾਮਲ ਨੇ ਜਸਵੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਪੱਟੀ ਸਾਹਿਬ। ਪੱਟੀ ਸਾਹਿਬ, ਆਮ ਆਦਮੀ ਪਾਰਟੀ ਜਿਹਦੀ ਮੌਜੂਦਾ ਸਰਕਾਰ ਆ ਪੰਜਾਬ ਦੇ ਵਿੱਚ, ਲਗਾਤਾਰ ਸਵਾਲਾਂ ਦੇ ਘੇਰੇ ਦੇ ਵਿੱਚ, ਵਿਵਾਦਾਂ ਦੇ ਘੇਰੇ ਦੇ ਵਿੱਚ, ਸੰਕਟ ਦੇ ਵਿੱਚ ਘਿਰੀ ਰਹਿੰਦੀ ਹੈ ਇਹ ਪਾਰਟੀ। ਨਵੀਂ ਪਾਰਟੀ ਆ, ਜ਼ੋਰ ਮਾਰ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ, ਜ਼ੋਰ ਇੰਨਾ ਕੁ ਮਾਰਿਆ ਕਿ ਬਾਨਵੇਂ ਸੀਟਾਂ ਪੰਜਾਬੀਆਂ ਨੇ ਦੇਤੀਆਂ, ਸਾਰਾ ਕੁਛ ਨਾਲੋਂ ਨਾਲ ਚੱਲ ਰਿਹਾ। ਪਰ ਅੱਜ ਇੱਕ ਵੱਡੀ ਖਬਰ ਆਉਂਦੀ ਹੈ ਕਿ ਖਰੜ ਤੋਂ ਐਮ ਐਲ ਏ, ਮੰਤਰੀ ਵੀ ਰਹੇ ਨੇ, ਸਿੰਗਰ ਨੇ, ਨੌਜਵਾਨ ਨੇ, ਬੀਬਾ ਅਨਮੋਲ ਗਗਨ ਮਾਨ, ਉਹਨਾਂ ਨੇ ਅਸਤੀਫਾ ਦੇਤਾ ਆਪਣੀ ਐਮ ਐਲ ਏ ਸ਼ਿਪ ਤੋਂ। ਜ- ਜਦੋਂ ਅਸਤੀਫਾ ਦਿੱਤਾ ਐਮ ਐਲ ਏ ਸ਼ਿਪ ਤੋਂ, ਉਸ ਤੋਂ ਬਾਅਦ ਅਲੱਗ-ਅਲੱਗ ਜਿਹੜੇ ਲੋਕ ਨੇ ਉਹਨਾਂ ਦੀ ਅਲੱਗ-ਅਲੱਗ ਪ੍ਰਤੀਕਿਰਿਆ, ਸਾਰੇ ਸੋਚਣ ਦੀ ਕੋਸ਼ਿਸ਼ ਕਰ ਰਹੇ ਨੇ, ਅੰਦਰ ਦੀਆਂ ਗੱਲਾਂ ਕੱਢਣ ਦੀ ਅਹ, ਕੋਸ਼ਿਸ਼ ਕਰ ਰਹੇ ਨੇ ਕਿ ਆਖਰ ਕੀ ਇਹੋ ਜਿਹੀ ਗੱਲ ਹੈ ਜਿਸ ਕਰਕੇ ਅਨਮੋਲ ਗਗਨ ਮਾਨ ਨੇ ਅਸਤੀਫਾ ਦੇਤਾ। ਕਿਸੇ ਹੋਰ ਨੂੰ ਲੜਾਇਆ ਜਾਊਗਾ ਉਹਨਾਂ ਦੀ ਥਾਂ, ਜਾਂ ਫਿਰ ਪਾਰਟੀ ਦੇ ਵਿੱਚ ਕੋਈ ਸੰਕਟ ਹੈ ਜਿਹੜਾ ਸੰਕਟ ਗਹਿਰਾ ਹੁੰਦਾ ਜਾ ਰਿਹਾ ਕਿ ਚੱਲਦੀ ਸਰਕਾਰ ਦੇ ਵਿੱਚੋਂ ਲੋਕ ਅਸਤੀਫੇ ਦੇ ਰਹੇ ਨੇ। ਅ, ਤੁਹਾਡਾ ਇੱਕ ਲੰਮਾ ਤਜਰਬਾ, ਤੁਸੀਂ ਤਾਂ ਨੇੜੇ ਤੋਂ ਦੇਖ ਰਹੇ ਹੋ, ਸਾਰਾ ਦਿਨ ਤੁਸੀਂ, ਤੁਹਾਡੀ ਅੱਖ ਸਰਕਾਰ ਦੇ ਉੱਪਰ ਰਹਿੰਦੀ ਆ, ਤੁਸੀਂ ਕੀ ਕਾਰਨ ਮੰਨਦੇ ਹੋ, ਕੀ ਹੋ ਸਕਦਾ ਇਹ ਜੀ?
ਜਿਹੜੀ ਆਮ ਆਦਮੀ ਪਾਰਟੀ ਬਾਰੇ ਕਹਿੰਦੇ ਭਾਂਡਾ ਛੋਟਾ ਸੀ ਭਰ ਜ਼ਿਆਦਾ ਗਿਆ, ਤੇ ਰਹਿੰਦਾ ਖੁੰਦਾ ਯੋਗਦਾਨ ਪੰਜਾਬ ਦੇ ਲੋਕਾਂ ਨੇ ਅੱਖਾਂ ਮੀਟ ਕੇ ਪਾ ਦਿੱਤਾ। ਜੇ ਆਪਾਂ ਖਰੜ ਹਲਕੇ ਦੀ ਗੱਲ ਕਰ ਲਈਏ ਤੇ ਪਿਛਲੇ ਦਸ ਸਾਲਾਂ ਤੋਂ ਇੱਥੇ ਦੋ ਹੀ ਬੰਦੇ ਰਹੇ ਨੇ। ਪਹਿਲਾਂ ਇੱਕ ਪੱਤਰਕਾਰ ਸੀ, ਹੁਣ ਇੱਕ ਕਲਾਕਾਰ ਹੈ ਉੱਥੇ। ਤੇ ਮੈਨੂੰ ਨਹੀਂ ਉਮੀਦ ਵੀ ਖਲਰ ਖਰੜ ਹਲਕੇ ਦਾ ਕੋਈ ਸੌਰਿਆ ਹੋਵੇ। ਬੀਬੀ ਅਮਨ ਅਨਮੋਲ ਗਗਨ ਬੇਸਿਕਲੀ ਇਹਨਾਂ ਦੀਆਂ ਸਟੇਜਾਂ ਜਿਹੜੀਆਂ ਸੀ ਆਮ ਆਦਮੀ ਪਾਰਟੀ ਦੀਆਂ, ਇਹ ਪਰਫਾਰਮ ਕਰਦੀ ਸੀ ਤੇ ਗੀਤ ਵੀ ਵੰਨ ਗਾਉਂਦੀ ਸੀਗੀ। ਤੇ ਦੋ ਹਜ਼ਾਰ ਵੀਹ ਦੇ ਵਿੱਚ ਇਹਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀਗੀ ਤੇ ਇਹਨੇ ਇੱਕ ਸਟੇਜ ਤੋਂ ਗੀਤ ਬਣਾਇਆ ਸੀਗਾ ਇੱਕ, ਭਗਤ ਸਿੰਘ ਕਰਤਾਰਾ ਕਰਤਾਰ ਸਰਾਭਾ ਸਾਰੇ ਹੀ ਬਣ ਚੱਲੇ, ਭਾਈ ਹੁਣ ਜਾਗੋ ਆਈਆ, ਭਾਈ ਹੁਣ ਜਾਗੋ ਆਈਆ, ਸਰਕਾਰ ਬਦਲਣ ਚੱਲੇ। ਇਹ ਬੜੀਆਂ ਲਾਈਨਾਂ ਉਦੋਂ ਮਕਬੂਲ ਹੋਈਆਂ ਸੀ ਬੀਬੀ ਦੀਆਂ। ਤੇ ਇਹ ਦੋ ਹਜ਼ਾਰ ਵੀਹ ਜਦੋਂ ਸ਼ਾਮਲ ਹੋ ਜਾਂਦੀ ਇਹਦੇ ਵਿੱਚ, ਤੇ ਫਿਰ ਖਰੜ ਤੋਂ ਪਹਿਲਾਂ ਇਹਨਾਂ ਦੇ ਕੰਵਰ ਸੰਧੂ ਜਿੱਤੇ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ। ਕੰਵਰ ਸੰਧੂ ਮੁੜ ਕੇ ਪਾਰਟੀ ਵੀ ਛੱਡ ਕੇ, ਸਭ ਕੁਝ ਛੱਡ ਕੇ, ਦੋ ਬੰਦੇ ਸੀ ਜਿਹੜੇ ਬੜੇ ਇੰਟੈਲੀਜੈਂਟ, ਪੜ੍ਹੇ ਲਿਖੇ ਤੇ ਕੁਝ ਕਰਨ ਵਾਲੇ ਸੀ। ਇੱਕ ਸੀ ਫੂਲਕਾ ਸਾਹਿਬ।
ਹਰਵਿੰਦਰ ਸਿੰਘ ਫੂਲਕਾ ਸੁਪਰੀਮ ਕੋਰਟ ਦੇ ਐਡਵੋਕੇਟ ਤੇ ਦੂਸਰੇ ਸੀ ਕੰਵਰ ਸੰਧੂ, ਤੀਸਰੇ ਸੀ ਸੁਖਪਾਲ ਖਹਿਰਾ। ਜਿੰਨੇ ਇਹੋ ਜਿਹੇ ਬੰਦੇ ਹੈਗੇ ਸਭ ਛੱਡ ਛੁੱਡ ਕੇ ਪਾਸੇ ਹੋ ਗਏ ਆਮ ਆਦਮੀ ਪਾਰਟੀ ਦੇ ਵੀ ਸਾਡੀ ਸੁਣਵਾਈ ਇੱਥੇ ਨਹੀਂ ਹੈਗੀ। ਕਿਉਂ? ਉਹ ਕਹਿੰਦੇ ਸੀ ਤੁਸੀਂ ਕੋਈ ਵੀ ਸ਼ਬਦ ਬੋਲਣਾ ਤੇ ਜਿੰਨਾ ਚਿਰ ਤੁਹਾਨੂੰ ਹਾਈ ਕਮਾਂਡ ਤੋਂ ਲਿਖ ਕੇ ਨਹੀਂ ਭੇਜਦੇ ਤੁਸੀਂ ਕੋਈ ਬੋਲਣਾ ਹੀ ਨਹੀਂਗਾ। ਇੰਨੀ ਡਿਕਟੇਟਰਸ਼ਿਪ ਸੀਗੀ। ਲੇਕਿਨ ਖੈਰ ਕੇਜਰੀਵਾਲ ਦੀਆਂ ਗੁੱਡ ਬੁੱਕਸ ਦੇ ਵਿੱਚ ਸੀ ਬੀਬੀ ਅਨਮੋਲ ਗਗਨ। ਚਾਰ ਜੁਲਾਈ ਦੋ ਹਜ਼ਾਰ ਬਾਈ ਨੂੰ ਬੀਬੀ ਅਨਮੋਲ ਗਗਨ ਨੂੰ ਮੰਤਰੀ ਬਣਾਇਆ ਜਾਂਦਾ। ਇਹ ਬੀਬੀ ਮੰਤਰੀ ਬਣ ਜਾਂਦੀ ਆ। ਮੰਤਰੀ ਬਣਨ ਤੋਂ ਬਾਅਦ ਚੁਟਕੀ ਮਾਰਦੀ ਹੈ ਵੀ ਲਓ ਜੀ ਕਿਸਾਨਾਂ ਨੂੰ ਚੁਟਕੀ ਮਾਰ ਕੇ ਅਸੀਂ ਐਮ ਐਸ ਪੀ ਦੇ ਦਿਆਂਗੇ। ਤੇ ਬੀਬੀ ਨੂੰ ਤੇ ਵਿਚਾਰੀ ਨੂੰ ਇਹ ਵੀ ਨਹੀਂ ਪਤਾ ਵੀ ਐਮ ਐਸ ਪੀ ਦਾ ਫੈਸਲਾ ਤੇ ਕੇਂਦਰ ਨੇ ਕਰਨਾ। ਚਲੋ ਫਿਰ ਬੀਬੀ ਨੇ ਇੱਕ ਬੜਾ ਵੱਡਾ ਬਿੱਲ ਦੇ ਦਿੱਤਾ, ਇੱਕ ਲਿਸਟ ਦੇ ਦਿੱਤੀ ਵੀ ਜਿਹੜੀ ਕੋਠੀ 'ਚ ਮੈਂ ਰਹਿੰਦੀ ਆ ਆਹ ਸਾਰਾ ਸਮਾਨ ਉੱਥੇ ਲਾਇਆ ਜਾਵੇ। ਜਿਹੜਾ ਪੋਸੀਬਲ ਨਹੀਂ ਸੀ ਉਹਦੇ 'ਤੇ ਕੁਛ ਲੱਗਾ ਤੇ ਕੁਛ ਮਹਿਕਮੇ ਨੇ ਬਾਹਾਂ ਖੜੀਆਂ ਕਰਤੀਆਂ ਵੀ ਸਾਡੇ ਵਾਸਤੇ ਰੋਗ ਨਹੀਂ। ਬੀਬੀ ਜੀ ਰਹੇ ਉੱਥੇ, ਬੀਬੀ ਜੀ ਆਪਣੀਆਂ ਗੱਲਾਂ ਵੀ ਕੀਤੀਆਂ, ਸਟੇਜ ਵੀ ਪਰਫਾਰਮ ਕੀਤੀ, ਬਾਹਰ ਜਾ ਕੇ ਪ੍ਰਚਾਰ ਵੀ ਕੀਤੇ। ਤੇ ਬੀਬੀ ਜੀ ਹੈਗੇ ਸੀ ਅਜੇ ਕੁਆਰੇ ਹੀ ਸੀਗੇ ਤੇ ਦੋ ਹਜ਼ਾਰ ਚੌਵੀ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਇੱਕ ਸ਼ਹਿਬਾਜ਼ ਸਿੰਘ ਸੋਹੀ ਨਾਂ ਦਾ ਐਡਵੋਕੇਟ ਸੀ, ਉਹਨਾਂ ਸ਼ਾਦੀ ਕਰ ਲਈ। ਤੇ ਬੀਬੀ ਦੀ ਇੱਕ ਸਿਫਤ ਸੀਗੀ, ਗੱਲ ਬੜੀ ਠੰਮੇ ਨਾਲ ਬੜੀ ਠੋਕ ਵਜਾ ਕੇ ਕਰਦੀ ਸੀ। ਤੇ ਤੁਹਾਨੂੰ ਪਤਾ ਹੋਏਗਾ ਅਕਾਲੀ ਦਲ ਦੀ ਜਿਹੜੀ ਝਾਂਸੀ ਦੀ ਚੋਪ ਸੀ ਰਣਜੀਤ ਸਿੰਘ ਗਿੱਲ, ਉਹਨੂੰ ਹਰਾਇਆ ਸੀ ਇਹਨੇ ਸੈਂਤੀ ਹਜ਼ਾਰ ਅੱਠ ਸੌ ਪਚਾਸੀ ਵੋਟਾਂ ਦੇ ਨਾਲ। ਪਹਿਲਾਂ ਕੰਵਰ ਚੰਦੂ ਸੰਧੂ ਰਹੇ ਇੱਕ ਪੱਤਰਕਾਰ ਇਸ ਹਲਕੇ ਤੋਂ, ਉਹ ਮੁੜ ਕੇ ਛੱਡ ਛੁੱਡ ਕੇ ਵਿਦੇਸ਼ ਚਲੇ ਗਏ। ਹੁਣ ਬੀਬੀ ਬਾਰੇ ਵੀ ਚਰਚਾ ਵੇ ਵੀ ਇਹ ਵੀ ਛੱਡ ਛੁੱਡ ਕੇ ਵਿਦੇਸ਼ ਜਾ ਰਹੀ ਹੈ। ਪਰ ਇੱਕ ਗੱਲ ਸਪਸ਼ਟ ਕਰਦੇ ਹਾਂ, ਬੀਬੀ ਜੀ ਨੂੰ ਆਪਣਾ ਅਸਤੀਫਾ ਜਿਹੜਾ ਵਾ ਜਾਤੀ ਤੌਰ ਤੇ ਪੇਸ਼ ਹੋ ਕੇ ਸਪੀਕਰ ਨੂੰ ਦੇਣਾ ਪਊਗਾ। ਉੱਥੇ ਈਮੇਲ ਤੇ ਉੱਥੇ ਸਪੀਡ ਪੋਸਟ ਰਾਹੀਂ ਭੇਜਿਆ ਅਸਤੀਫਾ ਪ੍ਰਵਾਨ ਨਹੀਂ ਹੁੰਦਾ। ਬੀਬੀ ਜੀ ਉੱਥੇ ਜਾਂਦੇ ਕਿ ਨਹੀਂ ਜਾਂਦੇ ਇਹ ਨਹੀਂ ਪਤਾ, ਲੇਕਿਨ ਬੀਬੀ ਜੀ ਨੂੰ ਇਸ ਗੱਲ ਦਾ ਬੜਾ ਦੁੱਖ ਸੀ ਭਈ ਜਨਵਰੀ ਦੋ ਹਜ਼ਾਰ ਪੱਚੀ ਤੇ ਉਹਨਾਂ ਤੋਂ ਮੰਤਰੀ ਜਿਹੜੀ ਮੰਤਰੀਸ਼ਿਪ ਖੋਈ ਕਿਉਂ ਗਈ, ਕੀ ਕਾਰਨ ਸੀਗੇ? ਤੁਹਾਨੂੰ ਪਤਾ ਹੋਏਗਾ ਉਸ ਤੋਂ ਪਹਿਲਾਂ ਇੱਕ ਹਵਾਵਾਂ ਉੱਡੀਆਂ ਸੀਗੀਆਂ। ਖਰੜ ਹਲਕੇ 'ਚ ਕਿਤੇ ਦਫ਼ਤਰੋਂ ਕੋਈ ਕੰਮ ਕਰਾਉਣ ਜਾਂਦਾ ਸੀ, ਕਹਿੰਦਾ ਜੀ ਇੰਨੇ ਪੈਸੇ ਦੇ ਦਿਓ, ਇੰਨੇ ਬੀਬੀ ਜੀ ਨੂੰ ਜਾਣੇ ਤੇ ਇੰਨੇ ਸਾਡੇ ਪੈਸੇ।
ਤੇ ਬੀਬੀ ਨੂੰ ਮੁੜ ਕੇ ਕਹਿਣਾ ਪਿਆ ਸੀ ਵੀ ਜਿਹੜਾ ਕੋਈ ਪੈਸੇ ਮੇਰੇ ਨਾਂ ਤੇ ਮੰਗਦਾ ਮੈਨੂੰ ਇਮੀਡੀਏਟਲੀ ਫੋਨ ਕੀਤਾ ਜਾਵੇ, ਮੈਂ ਤੁਹਾਡਾ ਫੋਨ ਉਠਾਊਂਗੀ ਤੇ ਮੈਂ ਕਾਰਵਾਈ ਕਰੂੰ, ਲੇਕਿਨ ਕਾਰਵਾਈ ਕਿਸੇ ਵੱਲੋਂ ਹੋਈ ਨਹੀਂ। ਪੋਸੀਬਿਲਿਟੀ ਆ ਵੀ ਬੀਬੀ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਹੋਣ। ਹੁਣ ਬੀਬੀ ਦੀ ਚਰਚਾ ਸਾਰੇ ਅਸਤੀਫਾ ਦਿੱਤਾ, ਅਸਤੀਫਾ ਦਿੱਤਾ, ਪਰ ਮੈਂ ਫਿਰ ਕਹਿੰਦਾ ਵੀ ਜਿੰਨਾ ਚਿਰ ਤੱਕ ਪ੍ਰੋਟੋਕੋਲ ਦੇ ਮੁਤਾਬਕ ਸਪੀਕਰ ਦੇ ਕੋਲੇ ਜਾਤੀ ਤੌਰ ਤੇ ਪੇਸ਼ ਹੋ ਕੇ ਅਸਤੀਫਾ ਨਹੀਂ ਦਿੰਦੇ, ਜੇ ਕਿਤੇ ਸਪੀਕਰ ਨੇ ਉਹ ਇਸ ਅਸਤੀਫਾ ਫਿਰ ਪ੍ਰਵਾਨ ਕਰ ਲਿਆ ਤੇ ਮੇਰਾ ਖਿਆਲ ਵੀ ਸਪੀਕਰ ਵੀ ਜਿਹੜਾ ਵਾ ਉਹ ਮਰਿਆਦਾ ਦੇ ਘੇਰੇ ਚ ਆ ਜਾਵੇਗਾ। ਇਸ ਕਰਕੇ ਬੀਬੀ ਨੂੰ ਪੇਸ਼ ਹੋਣਾ ਪਊਗਾ। ਲੇਕਿਨ ਉਹਦੀ ਪੇਸ਼ੀ ਤੋਂ ਪਹਿਲਾਂ ਇੰਨਾ ਕੁ ਮਾਮਲਾ ਉਲਝ ਚੁੱਕਾ ਵਾ ਕਿ ਬੀਬੀ ਨੇ ਉਦੋਂ ਤੇ ਗੀਤ ਗਾਇਆ ਸੀਗਾ, ਭਗਤ ਸਿੰਘ ਕਰਤਾਰ ਸਰਾਭਾ ਸਾਰੇ ਹੀ ਬਣ ਚੱਲੇ, ਹੁਣ ਭਈ ਜਾਗੋ ਆਈਆ ਸਰਕਾਰ ਬਦਲਣ ਚੱਲੇ। ਪਰ ਹੁਣ ਕੀ ਆ, ਮਿਲਿਆ ਜੋ ਮੌਕਾ ਸਾਰੇ ਕੰਮ ਤਮਾਮ ਕਰ ਚੱਲੇ, ਅਸੀਂ ਤੇਰੇ ਇਨਕਲਾਬ ਨੂੰ ਸਲਾਮ ਕਰ ਚੱਲੇ, ਸਲਾਮ ਕਰ ਚੱਲੇ। ਜੀ ਜੀ ਭੰਗੂ ਸਾਹਿਬ।
ਜੀ ਪੱਟੀ ਸਾਹਿਬ, ਇੱਕ ਹੋਰ ਗੱਲ ਦੱਸਿਓ, ਖਰੜ ਤੋਂ ਹੀ ਹਲਕਾ ਇੰਚਾਰਜ ਸੀ ਸ਼੍ਰੋਮਣੀ ਅਕਾਲੀ ਦਲ ਦੇ ਰਣਜੀਤ ਸਿੰਘ ਗਿੱਲ, ਬਿਲਡਰ ਨੇ, ਗਿਲਕੋ ਵੈਲੀ ਵੱਡਾ ਉਹਨਾਂ ਦਾ ਇੱਕ ਪ੍ਰੋਜੈਕਟ ਹੈ, ਉਹਨਾਂ ਨੇ ਵੀ ਅਸਤੀਫਾ ਦੇਤਾ ਅਕਾਲੀ ਦਲ ਤੋਂ।
ਹੂੰ
ਗੱਲਾਂ ਭਾਵੇਂ ਕੁਛ ਹੋਰ ਕਹੀਆਂ ਵੀ ਹੋਰ ਤਰ੍ਹਾਂ ਦੇ ਬੰਦੇ ਆ ਗਏ ਅਕਾਲੀ ਦਲ ਬਾਰੇ, ਉਹਨਾਂ ਨੇ ਘਾਟਾ ਵਾਧਾ ਗਿਣਾਈਆਂ।
ਇਹ
ਰਣਜੀਤ ਸਿੰਘ ਦੇ ਅਸਤੀ ਅਸਤੀਫੇ ਨੂੰ ਜੋੜ ਕੇ ਦੇਖ ਸਕਦੇ ਹਾਂ ਇੱਧਰ?
ਇੱਕ ਇੱਕ ਇਹਨਾਂ ਨੇ ਐਕਸਪ੍ਰੈਸ ਸ਼ੁਰੂ ਕੀਤੀ ਹੈ ਜੀ, ਉਹਦਾ ਨਾਮ ਆ ਦਲ ਬਦਲੂ ਐਕਸਪ੍ਰੈਸ। ਉਸ ਐਕਸਪ੍ਰੈਸ ਦੀ ਮੋਹਰਲੀ ਸੀਟ ਦੇ ਉੱਤੇ ਬੈਠੇ ਨੇ ਜਾ ਕੇ ਆਪਣੇ ਡਿੰਪੀ ਢਿੱਲੋਂ, ਜਿਹੜੇ ਅਕਾਲੀ ਦਲ ਛੱਡ ਕੇ ਚਾਹੇ ਨੇ। ਦੂਸਰੀ ਸੀਟ ਤੇ ਬੈਠੇ ਨੇ ਜਾ ਕੇ ਹਰਮੀਤ ਸਿੰਘ ਸੰਧੂ, ਤੇ ਤੀਸਰੀ ਸੀਟ ਵੀ ਖਾਲੀ ਹੈ, ਬਵੰਜਾ ਬੱਸ ਸੀਟਾਂ ਹੁੰਦੀਆਂ, ਤੀਸਰੀ ਵੀ ਖਾਲੀ ਹੈ। ਉਮੀਦ ਆ ਵੀ ਜਿਹੜੇ ਰਣਜੀਤ ਸਿੰਘ ਗਿੱਲ ਆ ਉਹ ਤੀਸਰੀ ਸੀਟ ਮੱਲ ਲੈਣਗੇ। ਤੇ ਆਹ ਇੱਥੋਂ ਇਲੈਕਸ਼ਨ ਹੁੰਦੀ ਆ ਨਵੰਬਰ ਦਸੰਬਰ ਦੇ ਵਿੱਚ, ਤੇ ਉਹਦੇ ਆਮ ਆਦਮੀ ਪਾਰਟੀ ਦੇ ਇੱਥੋਂ ਉਮੀਦਵਾਰ ਹੋ ਸਕਦੇ ਨੇ ਜੀ। ਜਿੱਥੋਂ ਤੱਕ ਖਬਰਾਂ ਨਿਕਲ ਕੇ ਆਈਆਂ ਵੀ ਕੇਜਰੀਵਾਲ ਸਾਹਿਬ ਨੇ ਅਸਤੀਫਾ ਤੇ ਬੀਬੀ ਜੀ ਕੋਲ ਪਹਿਲਾਂ ਲੈ ਲਿਆ ਸੀਗਾ, ਲੇਕਿਨ ਸ਼ੋਅ ਉਹਨਾਂ ਅੱਜ ਕੀਤਾ। ਚਲੋ ਅੱਜ ਕੀਤਾ, ਕਿਉਂ ਕੀਤਾ ਇਹ ਵੀ ਜਾਣਦੇ ਨੇ, ਲੇਕਿਨ ਉਹ ਤੋਂ ਬਾਅਦ ਇਮੀਡੀਏਟਲੀ ਰਣਜੀਤ ਸਿੰਘ ਗਿੱਲ ਵੱਲੋਂ ਅਸਤੀਫਾ ਦੇਣਾ, ਫਿਰ ਕਹਿਣਾ ਜੀ ਮੈਂ ਕਿਸੇ ਪਾਰਟੀ ਜਾ ਨਹੀਂ ਰਿਹਾ, ਫਿਰ ਇਹ ਕਹਿਣਾ ਵੀ ਵੇਖੋ ਜੀ ਮੈਂ ਆਪਣੇ ਹਲਕੇ ਦੇ ਲੋਕਾਂ ਨਾਲ ਜਿਹੜਾ ਸੰਪਰਕ ਕਰੂੰਗਾ, ਉਹਨਾਂ ਨਾਲ ਗੱਲਬਾਤ ਕਰੂੰ। ਇਹ ਸੰਕੇਤ ਦਿੰਦਾ ਸੀ ਵੀ ਕੋਈ ਹੋਰ ਘਟਨਾ ਵਾਪਰਨ ਵਾਲੀ ਤੋਂ ਘਟਨਾ ਸਾਹਮਣੇ ਆ ਗਈ ਆ। ਇਸ ਕਰਕੇ ਜਿਹੜੀ ਉਹ ਦਲ ਬਦਲੂ ਐਕਸਪ੍ਰੈਸ ਹੈ ਨਾ, ਉਹਦੇ ਤੀਸਰੇ ਪੈਸੰਜਰ ਜਿਹੜੇ ਨੇ ਅਕਾਲੀ ਦਲ 'ਚ ਜਿਹੜੇ ਆਏ ਨੇ, ਬਾਕੀ ਨਹੀਂ ਗੱਲ ਕਰਦਾ ਮੈਂ, ਉਹ ਤੀਸਰੇ ਪੈਸੰਜਰ ਰਣਜੀਤ ਸਿੰਘ ਗਿੱਲ ਹੋ ਸਕਦੇ ਨੇ ਜੀ।
ਜੀ ਬਿਲਕੁਲ, ਤੇ ਇਸ ਪੈਸੰਜਰ ਦਾ ਫਰਕ ਪਊਗਾ ਆਮ ਆਦਮੀ ਪਾਰਟੀ ਨੂੰ ਸਭ ਕੁਝ ਤੁਹਾਡੇ ਨਿੱਜੀ ਤਜਰਬੇ ਦੇ ਵਿੱਚੋਂ ਕਿ ਦੂਜੀ ਪਾਰਟੀ ਦੇ ਵਿੱਚੋਂ ਬੰਦੇ ਲੈ ਕੇ ਆਉਣਾ ਤੇ ਆਪਣੀ ਪਾਰਟੀ ਦੇ ਲੋਕਾਂ ਦੇ ਵਿੱਚ ਨਿਰਾਸ਼ਾ ਤਾਂ ਫੈਲੂਗੀ।
ਨਹੀਂ ਵੇਖੋ, ਤਾਂ ਤੁਸੀਂ ਇਹ ਦੱਸਦਾ ਵੀ ਤੁਸੀਂ ਆਹ ਜਿਹੜਾ ਛੱਬੀ ਆ ਰਿਹਾ ਨਾ, ਛੱਬੀ ਸਤੰਬਰ ਤੋਂ ਬਾਅਦ ਝਾੜੂ ਤੁਸੀਂ ਖਿੱਲਰਦਾ ਵੇਖਿਓ ਤੁਸੀਂ।
ਜੀ। ਓਕੇ।
ਝਾੜੂ ਤੀਲਾ ਤੀਲਾ ਕਦਮ ਜਾਂਦਾ, ਜਿਵੇਂ ਹੁੰਦੇ ਨਾ ਕਿਸੇ ਦਾ ਵਿਆਹ ਨਹੀਂ ਹੁੰਦਾ ਤੇ ਕਹਿੰਦੇ ਹੁੰਦੇ ਕਿ ਇਹ ਪੰਡਤ ਨੇ ਕਹਿ ਦਿੱਤਾ ਵੀ ਜਾ ਜਾ ਕੇ ਤੂੰ ਆਪਣਾ ਝਾੜੂ ਖੋਲ ਦੇ ਇੱਕ ਆਪਣੇ ਉਹ ਚੁਰਾਹੇ ਦੇ ਵਿੱਚ, ਤੂੰ ਤੀਲਾ ਤੀਲਾ ਹੋਇਆ ਹੁੰਦਾ। ਇਹ ਹੁਣ ਚੁਰਾਹੇ 'ਚ ਝਾੜੂ ਖੁੱਲਣ ਵਾਲਾ ਬਸ।
ਹੂੰ ਜੀ। ਸੋ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਸਾਂਝੀ ਕੀਤੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।
ਜੀ, ਧੰਨਵਾਦ ਭੱਟੀ ਸਾਹਿਬ।